Perfect, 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 perfect.
ਅੱਜ ਆਪਾਂ ਇਹ ਬਿਨਾਂ ਮਸ਼ੀਨ ਤੋਂ ਨਿਊਡਲਸ ਬਣਾ ਕੇ ਤਿਆਰ ਕੀਤੇ ਆ ਤੇ ਨਾ ਹੀ ਆਪਾਂ ਨੂੰ ਮੈਦੇ ਦੀ ਜ਼ਰੂਰਤ ਹੈ। ਆਪਾਂ ਇਹ ਆਟੇ ਦੇ ਨਿਊਡਲ ਬਣਾ ਕੇ ਤਿਆਰ ਕੀਤੇ ਆ, ਬਿਲਕੁਲ ਹੈਲਥੀ। ਤੁਸੀਂ ਦੇਖ ਸਕਦੇ ਹੋ ਕਿੰਨੇ ਵਧੀਆ ਖਿਲੇ ਖਿਲੇ ਨਿਊਡਲ ਬਣ ਕੇ ਤਿਆਰ ਹੋਏ ਆ। ਇਹਨਾਂ ਨੂੰ ਬਣਾਉਣਾ ਬਹੁਤ ਹੀ ਆਸਾਨ ਹੈ, ਝਟਪਟ ਆਪਾਂ ਬਣਾ ਲਾਂਗੇ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਆਪਾਂ ਘਰ ਦੇ ਵਿੱਚ ਆਟੇ ਦੇ ਨਿਊਡਲ ਬਣਾ ਕੇ ਤਿਆਰ ਕਰਾਂਗੇ, ਬਿਨਾਂ ਮਸ਼ੀਨ ਤੋਂ, ਬਿਨਾਂ ਮੈਦੇ ਤੋਂ ਆਪਾਂ ਇਹ ਨਿਊਡਲ ਆ ਜਿਹੜੇ ਤਿਆਰ ਕਰ ਲਾਂਗੇ। ਇਹਨਾਂ ਨੂੰ ਬਣਾਉਣਾ ਬਹੁਤ ਹੀ ਆਸਾਨ ਹੈ, ਤੁਸੀਂ ਝਟਪਟ ਤਿਆਰ ਕਰ ਲਓਗੇ। ਚਲੋ ਜੀ, ਫਿਰ ਇਸ ਰੈਸਪੀ ਨੂੰ ਬਣਾਉਣਾ ਆਪਾਂ ਸਿੱਖ ਲੈਂਦੇ ਹਾਂ ਕਿਸ ਤਰੀਕੇ ਨਾਲ ਤਿਆਰ ਕਰਨਾ ਤੇ ਕਿੰਨਾ ਕਿੰਨਾ ਚੀਜ਼ਾਂ ਦੀ ਜ਼ਰੂਰਤ ਹੈ। ਉਹਦੇ ਲਈ ਤੁਸੀਂ ਵੀਡੀਓ ਦੇ ਨਾਲ ਜੁੜੇ ਰਹੋ, ਵੀਡੀਓ ਨੂੰ ਪੂਰਾ ਦੇਖਿਓ। ਜੇਕਰ ਤੁਹਾਨੂੰ ਇਹ ਰੈਸਪੀ ਵੀਡੀਓ ਵਧੀਆ ਲੱਗੀ, ਤੁਸੀਂ ਲਾਈਕ ਜ਼ਰੂਰ ਕਰਿਓ, ਵੱਧ ਤੋਂ ਵੱਧ ਸ਼ੇਅਰ ਕਰਿਓ ਤੇ ਆਪਣੇ ਚੈਨਲ ਨੂੰ ਹੁਣੇ ਸਬਸਕ੍ਰਾਈਬ ਕਰ ਲਓ ਜੇਕਰ ਪਹਿਲੀ ਵਾਰ ਵੀਡੀਓ ਦੇਖ ਰਹੇ ਹੋ।
ਤੇ ਇੱਥੇ ਜੀ ਨਿਊਡਲ ਬਣਾਉਣ ਦੇ ਲਈ ਨਾ ਆਪਾਂ ਨੂੰ ਚਾਹੀਦਾ ਇੱਕ ਖੁੱਲ੍ਹਾ ਬਰਤਨ, ਇਹਦੇ ਵਿੱਚ ਆਪਾਂ ਆਟਾ ਪਾਵਾਂਗੇ। ਇਹ ਵੱਡੀ ਕੌਲੀ ਹੈ ਮੇਰੇ ਕੋਲੇ, ਅੱਧੀ ਕੌਲੀ ਆਪਾਂ ਆਟੇ ਦੀ ਪਾਵਾਂਗੇ, ਕਣਕ ਦਾ ਆਟਾ ਆਪਣੇ ਕੋਲੇ, ਕਿਉਂਕਿ ਨਿਊਡਲ ਆਪਾਂ ਬਿਨਾਂ ਮੈਦੇ ਤੋਂ ਕਣਕ ਦੇ ਆਟੇ ਦੇ ਬਣਾ ਰਹੇ ਹਾਂ। ਇੰਨਾ ਕੁ ਬਚਾ ਕੇ ਰੱਖ ਲਾਂਗੇ। ਤੇ ਆਟੇ ਦੇ ਵਿੱਚ ਨਾ ਥੋੜਾ ਥੋੜਾ ਪਾਣੀ ਪਾ ਕੇ ਆਪਾਂ ਆਟੇ ਨੂੰ ਗੁੰਨ ਲਾਂਗੇ। ਨਾ ਆਪਾਂ ਇਹਦੇ ਵਿੱਚ ਕੋਈ ਤੇਲ, ਘਿਓ, ਨਮਕ, ਕੋਈ ਸੋਡਾ ਕੁਛ ਵੀ ਨਹੀਂ ਪਾਉਣਾ। ਜਿਵੇਂ ਆਪਾਂ ਰੋਟੀਆਂ ਦਾ ਆਟਾ ਗੁੰਨਦੇ ਹੁੰਨੇ ਆ, ਉਸ ਤੋਂ ਥੋੜਾ ਜਿਹਾ ਨਰਮ ਗੁੰਨ ਕੇ ਤਿਆਰ ਕਰਨਾ ਆਟੇ ਨੂੰ। ਤੇ ਬਿਲਕੁਲ ਇਸ ਤਰ੍ਹਾਂ ਦਾ ਆਟਾ ਹੈ ਜੀ, ਦੇਖੋ ਨਾ ਬਾਹਲਾ ਨਰਮ ਹੈ ਨਾ ਬਾਹਲਾ ਸਖਤ ਹੈ, ਇੰਨਾ ਕੁ ਨਰਮ ਰੱਖਣਾ ਆਪਾਂ ਇਹ। ਤੇ ਹੁਣ ਇਹਨੂੰ ਦੋ ਕੁ ਮਿੰਟ ਮੁੱਕੀ ਦੇ ਕੇ ਨਾ ਵਧੀਆ ਇਹਦਾ ਟੈਕਸਚਰ ਹੈ ਜਿਹੜਾ ਆਪਾਂ ਉਹ ਮੁਲਾਇਮ ਬਣਾ ਦਿਆਂਗੇ। ਤੇ ਆਟੇ ਨੂੰ ਇਸ ਤਰੀਕੇ ਨਾਲ ਜੀ ਆਪਾਂ ਤਿਆਰ ਕਰ ਲਿਆ ਤੇ ਹੁਣ ਇਹਨੂੰ ਢੱਕ ਕੇ ਜਿਹੜਾ ਇੱਕ ਸਾਈਡ ਤੇ ਆਪਾਂ ਪੰਜ ਕੁ ਮਿੰਟ ਰੈਸਟ ਕਰਨ ਵਾਸਤੇ ਰੱਖ ਦਿੰਨੇ ਆ।
ਇੱਥੇ ਜੇ ਆਪਾਂ ਚੁੱਲ੍ਹੇ ਤੇ ਰੱਖ ਲੈਣੀ ਹੈ ਕੋਈ ਵੀ ਕੜਾਹੀ ਜਾਂ ਪੈਨ, ਤੇ ਇਹਦੇ ਵਿੱਚ ਨਾ ਆਪਾਂ ਅੱਧਾ ਲੀਟਰ ਪਾਣੀ ਪਾਵਾਂਗੇ। ਪਾਣੀ ਨੂੰ ਆਪਾਂ ਫੁੱਲ ਫਲੇਮ ਤੇ ਵਧੀਆ ਗਰਮ ਕਰਨਾ, ਵੀ ਪਾਣੀ ਉਬਲਦਾ ਹੋਣਾ ਚਾਹੀਦਾ।
ਤੇ ਪਾਣੀ ਦੇ ਵਿੱਚ ਜੀ ਦੋ ਚਮਚ ਆਪਾਂ ਤੇਲ ਦੇ ਐਡ ਕਰ ਦਿਆਂਗੇ। ਤੇ ਹੁਣ ਜੀ ਆਟੇ ਨੂੰ ਪੰਜ ਦਸ ਮਿੰਟ ਹੋ ਗਏ, ਆਟਾ ਬਿਲਕੁਲ ਤਿਆਰ ਆ। ਹੁਣ ਆਪਾਂ ਬਿਨਾਂ ਮਸ਼ੀਨ ਤੋਂ ਨਿਊਡਲ ਬਣਾਵਾਂਗੇ। ਉਹਦੇ ਲਈ ਆਪਾਂ ਕਰਾਂਗੇ ਇੱਕ ਪੇੜਾ, ਬਸ ਰੋਟੀ ਦਾ ਜਿੱਡਾ ਕੁ ਪੇੜਾ ਕਰਦੇ ਹੁੰਦੇ ਉਸ ਤੋਂ ਥੋੜਾ ਜਿਹਾ ਵੱਡਾ। ਜੇ ਤੁਹਾਡੇ ਕੋਲੇ ਸੇਵੀਆਂ ਵਾਲੀ ਮਸ਼ੀਨ ਹੋਈ ਜਾਂ ਜਿਹਦੇ ਨਾਲ ਆਪਾਂ ਘਰ ਦੇ ਵਿੱਚ ਨਮਕੀਨ ਬਣਾਉਣੇ ਆ, ਤੁਸੀਂ ਉਹਦੇ ਨਾਲ ਵੀ ਨਿਊਡਲ ਤਿਆਰ ਕਰ ਸਕਦੇ ਹੋ। ਪਰ ਮੈਂ ਬਿਨਾਂ ਮਸ਼ੀਨ ਤੋਂ ਬਣਾ ਰਹੀ ਹਾਂ ਕਿਉਂਕਿ ਹਰ ਘਰ ਦੇ ਵਿੱਚ ਮਸ਼ੀਨ ਹੈ ਜਿਹੜੀ ਅਵੇਲੇਬਲ ਨਹੀਂ ਹੁੰਦੀ। ਪੇੜੇ ਨੂੰ ਸੁੱਕਾ ਆਟਾ ਲਾ ਕੇ ਤੇ ਆਪਾਂ ਇਹਦੀ ਰੋਟੀ ਵੇਲ ਲਾਂਗੇ। ਰੋਟੀ ਜ਼ਿਆਦਾ ਨਾ ਤਾਂ ਮੋਟੀ ਵੇਲਣੀ ਹੈ, ਨਾ ਜ਼ਿਆਦਾ ਪਤਲੀ ਵੇਲਣੀ ਹੈ। ਤੇ ਇਸ ਤਰ੍ਹਾਂ ਜੀ ਰੋਟੀ ਆਪਾਂ ਵੇਲ ਲਈ ਹੈ। ਰੋਟੀ ਆਪਾਂ ਲੰਬਾਈ 'ਚ ਵੇਲੀ ਹੈ ਤੇ ਇੰਨੀ ਕੁ ਮੋਟੀ ਰੱਖੀ ਹੈ, ਦੇਖੋ ਜ਼ਿਆਦਾ ਪਤਲਾ ਨਹੀਂ ਵੇਲਿਆ। ਤੇ ਇਹਨੂੰ ਮੈਂ ਬਾਅਦ ਵਿੱਚ ਸੁੱਕਾ ਆਟਾ ਬਿਲਕੁਲ ਨਹੀਂ ਲਾਇਆ, ਬਸ ਪੇੜੇ ਨੂੰ ਸੁੱਕਾ ਆਟਾ ਲਾਇਆ ਸੀ। ਤੇ ਹੁਣ ਜੀ ਆਪਾਂ ਇਹਦੇ ਨਿਊਡਲ ਕੱਟ ਕੇ ਤਿਆਰ ਕਰਾਂਗੇ। ਕਿਸੇ ਵੀ ਤਿੱਖੀ ਕਰਦ ਨਾਲ ਜਾਂ ਇਸ ਤਰੀਕੇ ਦੇ ਪੀਜ਼ਾ ਕਟਰ ਨਾਲ ਤੁਸੀਂ ਕੱਟ ਲਿਓ। ਬਿਲਕੁਲ ਇੰਨੀ ਕੁ ਚੌੜਾਈ ਰੱਖਾਂਗੇ ਆਪਾਂ ਇਹਨਾਂ ਦੀ, ਦੇਖੋ। ਇਸ ਤਰੀਕੇ ਨਾਲ ਸਾਰੀ ਰੋਟੀ ਦੇ ਨਿਊਡਲ ਆਪਾਂ ਕੱਟ ਲਾਂਗੇ।
ਤੇ ਸਾਰੀ ਰੋਟੀ ਦੇ ਇਸ ਤਰੀਕੇ ਨਾਲ ਜੀ ਆਪਾਂ ਨਿਊਡਲ ਕੱਟ ਲਏ। ਹੁਣ ਆਪਾਂ ਕਿਨਾਰੀਆਂ ਤੋਂ ਵੀ ਥੋੜੀ ਜਿਹੀ ਕਟਿੰਗ ਇਸ ਤਰੀਕੇ ਨਾਲ ਕਰ ਦਿਆਂਗੇ ਵੀ ਨਿਊਡਲ ਆ ਜਿਹੜੇ ਆਸਾਨੀ ਨਾਲ ਅਲੱਗ ਹੋ ਜਾਣ। ਤੇ ਇਸ ਤਰ੍ਹਾਂ ਜੀ ਆਪਾਂ ਕਟਿੰਗ ਕਰ ਲਈ ਤੇ ਹੁਣ ਆਪਾਂ ਨਿਊਡਲ ਇਸ ਤਰੀਕੇ ਨਾਲ ਬਣਾਵਾਂਗੇ। ਤੁਸੀਂ ਚਾਹੋ ਤਾਂ ਇਹਨਾਂ ਨੂੰ ਇਸ ਤਰੀਕੇ ਨਾਲ ਵੀ ਬਣਾ ਸਕਦੇ ਹੋ, ਕੱਲੇ ਕੱਲੇ ਆਪਾਂ ਅਲੱਗ ਕਰ ਲਾਂਗੇ, ਤੇ ਜਾਂ ਫਿਰ ਇਸ ਤਰੀਕੇ ਨਾਲ ਜਿਵੇਂ ਆਪਾਂ ਸੇਵੀਆਂ ਵੱਟਦੇ ਹੁੰਨੇ ਆ ਬਸ, ਤੇ ਇਹਨਾਂ ਨੂੰ ਗੋਲ ਕਰ ਦਿਆਂਗੇ ਥੋੜਾ ਜਿਹਾ। ਤੁਸੀਂ ਚਾਹੋ ਤਾਂ ਇਹਨਾਂ ਦੀ ਲੰਬਾਈ ਹੈ ਜਿਹੜੀ ਵਧਾ ਵੀ ਸਕਦੇ ਹੋ। ਬਿਲਕੁਲ ਇਸ ਤਰੀਕੇ ਨਾਲ ਨਿਊਡਲ ਜਿਹੜੇ ਸਾਰੇ ਆਪਾਂ ਤਿਆਰ ਕਰ ਕਰਕੇ ਨਾ ਇੱਕ ਪਲੇਟ 'ਚ ਰੱਖ ਲਾਂਗੇ। ਇਸ ਤਰ੍ਹਾਂ ਜੀ ਸਾਰੇ ਨਿਊਡਲ ਮੈਂ ਇੱਕ ਥਾਲ ਦੇ ਵਿੱਚ ਤਿਆਰ ਕਰਕੇ ਰੱਖ ਲਏ ਸੀਗੇ ਤੇ ਹੁਣ ਨਾ ਆਪਾਂ ਇਹਨਾਂ ਨੂੰ ਉਬਲਦੇ ਹੋਏ ਪਾਣੀ 'ਚ ਛੱਡਾਂਗੇ, ਦੇਖੋ ਇਸ ਤਰੀਕੇ ਨਾਲ। ਤੇ ਸਾਰੇ ਨਿਊਡਲ ਜੀ ਪਾਣੀ ਦੇ ਵਿੱਚ ਇਸ ਤਰੀਕੇ ਨਾਲ ਐਡ ਕਰਤੇ ਆਪਾਂ। ਦੋ ਤਿੰਨ ਮਿੰਟ ਆਪਾਂ ਇਹਨਾਂ ਨੂੰ ਉਬਾਲ ਕੇ ਤਿਆਰ ਕਰਨਾਗਾ, ਇਹ ਪੱਕ ਜਾਣਗੇ ਵਧੀਆ। ਫਲੇਮ ਹੈ ਜਿਹੜੀ ਤੁਸੀਂ ਫੁੱਲ ਰੱਖਣੀ ਹੈ, ਘੱਟ ਨਹੀਂ ਰੱਖਣੀ, ਤੇ ਬਿਲਕੁਲ ਉਬਲਦੇ ਪਾਣੀ ਦੇ ਵਿੱਚ ਛੱਡਣਾ ਇਹਨਾਂ ਨੂੰ। ਤੇ ਦੋ ਤਿੰਨ ਮਿੰਟਾਂ ਬਾਅਦ ਜੀ ਨਿਊਡਲ ਬਿਲਕੁਲ ਪੱਕ ਕੇ ਹੋ ਗਏ ਆ ਤਿਆਰ, ਦੇਖੋ। ਤੇ ਹੁਣ ਆਪਾਂ ਇਹਨਾਂ ਨੂੰ ਇੱਕ ਜਾਲੀ ਵਾਲੇ ਬਰਤਨ 'ਚ ਕੱਢ ਕੇ ਰੱਖਾਂਗੇ। ਕੋਈ ਵੀ ਘਰ ਦੇ ਵਿੱਚ ਇਸ ਤਰੀਕੇ ਦੀ ਕੋਈ ਜਾਲੀ ਵਾਲੀ ਆਪਣੇ ਕੋਲੇ ਪਲੇਟ ਹੁੰਦੀ ਹੈ ਜਾਂ ਇਸ ਤਰੀਕੇ ਦਾ ਕੋਈ ਬਰਤਨ ਹੁੰਦਾ ਨਾ, ਉਹਦੇ ਵਿੱਚ ਕੱਢ ਲਿਓ। ਤੇ ਹੁਣ ਜੀ ਇਹਨਾਂ ਦੇ ਉੱਪਰ ਨਾ ਆਪਾਂ ਠੰਡਾ ਪਾਣੀ ਐਡ ਕਰ ਦਿਆਂਗੇ ਵੀ ਇਹਨਾਂ ਦੀ ਕੁਕਿੰਗ ਹੈ ਜਿਹੜੀ ਇੱਥੇ ਹੀ ਰੁਕ ਜੇ, ਇਸ ਤੋਂ ਜ਼ਿਆਦਾ ਨਾ ਇਹ ਪੱਕਣ। ਤੇ ਇਸ ਤਰ੍ਹਾਂ ਜੀ ਨਿਊਡਲ ਥੋੜ੍ਹੇ ਜਿਹੇ ਠੰਡੇ ਹੋ ਗਏ ਤੇ ਹੁਣ ਆਪਾਂ ਇਹਨਾਂ ਨੂੰ ਬਣਾਵਾਂਗੇ। ਬਣਾਉਣਾ ਵੀ ਬਹੁਤ ਆਸਾਨ ਹੈ। ਤੇ ਜਦੋਂ ਨਾ ਇਹ ਥੋੜ੍ਹੇ ਜਿਹੇ ਠੰਡੇ ਹੋ ਗਏ, ਸਟਿੱਕੀ ਹੋ ਜਾਣਗੇ, ਯਾਨੀ ਕਿ ਚਿਪਕਣ ਲੱਗ ਜਾਣਗੇ, ਤੁਸੀਂ ਇੱਕ ਇੱਕ ਚਮਚ ਤੇਲ ਦਾ ਐਡ ਕਰ ਦਿਓ ਇਹਨਾਂ ਤੇ ਤੇ ਹਲਕਾ ਜਿਹਾ ਇਹਨਾਂ ਨੂੰ ਮਿਕਸ ਕਰ ਦਿਓ ਇਸ ਤਰੀਕੇ ਨਾਲ। ਤੁਸੀਂ ਇਹਨਾਂ ਨੂੰ ਐਵੇਂ ਬਣਾ ਕੇ ਕਿਸੇ ਵੀ ਪਲੇਟ 'ਚ ਪਾ ਕੇ ਫਰਿੱਜ 'ਚ ਵੀ ਰੱਖ ਸਕਦੇ ਹੋ ਸਟੋਰ ਕਰਕੇ। ਜਦੋਂ ਬਣਾਉਣੇ ਹੋਣ ਉਦੋਂ ਬਣਾ ਸਕਦੇ ਹੋ, ਜ਼ਰੂਰੀ ਨਹੀਂ ਹੈਗਾ ਵੀ ਕਿਸੇ ਲਿਫਾਫੇ 'ਚ ਜਾਂ ਤੁਸੀਂ ਏਅਰ ਟਾਈਟ ਡੱਬੇ 'ਚ ਪਾ ਕੇ ਰੱਖਣਾ ਇਹਨਾਂ ਨੂੰ, ਐਵੇਂ ਪਲੇਟ 'ਚ ਜਾਂ ਕਿਸੇ ਥਾਲ 'ਚ ਰੱਖ ਸਕਦੇ ਹੋ ਫਰਿੱਜ 'ਚ। ਇੱਧਰ ਜੀ ਪੈਨ ਦੇ ਵਿੱਚ ਪਾਵਾਂਗੇ ਆਪਾਂ ਦੋ ਤਿੰਨ ਚਮਚੇ ਜਿਹੜੇ ਭਰ ਕੇ ਤੇਲ ਦੇ, ਤੇ ਤੇਲ ਨੂੰ ਵਧੀਆ ਫੁੱਲ ਫਲੇਮ ਤੇ ਜੀ ਆਪਾਂ ਫੁੱਲ ਗਰਮ ਕਰ ਲੈਣਾਗਾ। ਹੁਣ ਇਹਦੇ ਵਿੱਚ ਸਬਜ਼ੀਆਂ ਐਡ ਕਰਾਂਗੇ। ਸਭ ਤੋਂ ਪਹਿਲਾਂ ਮੇਰੇ ਕੋਲ ਸ਼ਿਮਲਾ ਮਿਰਚ ਹੈ। ਸ਼ਿਮਲਾ ਮਿਰਚ ਨੂੰ ਇਸ ਤਰੀਕੇ ਨਾਲ ਲੰਬੇ ਪੀਸ ਕੱਟ ਲਏ ਸੀਗੇ ਮੈਂ, ਇੱਕ ਕੌਲੀ ਭਰ ਕੇ ਆ ਇਹ। ਸਬਜ਼ੀਆਂ ਜੋ ਵੀ ਇੱਕ ਦੋ ਤਰ੍ਹਾਂ ਦੀਆਂ ਹੋਈਆਂ ਤੁਸੀਂ ਉਹੀ ਘਰੇ ਐਡ ਕਰ ਲਿਓ। ਥੋੜ੍ਹੀਆਂ ਜਿਹੀਆਂ ਗਾਜਰਾਂ ਐਡ ਕਰ ਦਿਆਂਗੇ, ਇਹਨਾਂ ਨੂੰ ਵੀ ਆਪਾਂ ਲੰਬਾ ਕੱਟ ਲਿਆ ਸੀ ਇਸ ਤਰੀਕੇ ਨਾਲ। ਤੇ ਪਹਿਲਾਂ ਦੋਨੇ ਸਬਜ਼ੀਆਂ ਨੂੰ ਇਹਨਾਂ ਨੂੰ ਮੈਂ ਥੋੜ੍ਹਾ ਜਿਹਾ ਪਕਾ ਲੂੰਗੀ, ਬਿਲਕੁਲ ਹੀ ਦੋ ਕੁ ਮਿੰਟ ਪਕਾਉਣਾਗਾ ਤੇ ਫੁੱਲ ਫਲੇਮ ਰੱਖਣੀ ਹੈ। ਥੋੜ੍ਹੀਆਂ ਜਿਹੀਆਂ ਕਰੰਚੀ ਰਹਿਣੀਆਂ ਚਾਹੀਦੀਆਂ ਨਿਊਡਲ ਦੇ ਵਿੱਚ ਸਬਜ਼ੀਆਂ ਜਿਹੜੀਆਂ ਥੋੜ੍ਹੀਆਂ ਜਿਹੀਆਂ ਕੱਚੀਆਂ ਹੁੰਦੀਆਂ, ਥੋੜ੍ਹੀਆਂ ਜਿਹੀਆਂ ਪੱਕੀਆਂ ਹੁੰਦੀਆਂ, ਵੀ ਫੁੱਲ ਨਹੀਂ ਪੱਕੀਆਂ ਹੁੰਦੀਆਂ, ਫੇਰ ਹੀ ਟੇਸਟੀ ਲੱਗਦੀਆਂ। ਤੇ ਕਟਿੰਗ ਤੁਸੀਂ ਇਸ ਤਰੀਕੇ ਨਾਲ ਲੰਬੀ ਕਰਿਓ ਜਦੋਂ ਨਿਊਡਲ ਦੇ ਵਿੱਚ ਸਬਜ਼ੀਆਂ ਐਡ ਕਰਦੇ ਹੋ ਨਾ। ਤੇ ਹੁਣ ਜੀ ਇਹ ਦੋਨੇ ਸਬਜ਼ੀਆਂ ਆਪਾਂ ਪਕਾ ਲਈਆਂ ਜਿੰਨੀਆਂ ਕੁ ਪਕਾਉਣੀਆਂ ਸੀ। ਹੁਣ ਆਪਣੇ ਕੋਲ ਹੈਗੀ ਪੱਤਾ ਗੋਭੀ, ਇਹਨੂੰ ਵੀ ਲੰਬਾ ਲੰਬਾ ਕੱਟ ਲਿਆ ਸੀ ਆਪਾਂ। ਇਹ ਆਪਾਂ ਬਾਅਦ ਚ ਐਡ ਕਰਾਂਗੇ ਕਿਉਂਕਿ ਜੇ ਪਹਿਲਾਂ ਐਡ ਕਰ ਦਿੰਦੇ ਨਾ ਇਹ ਜ਼ਿਆਦਾ ਨਰਮ ਹੋ ਜਾਂਦੀ। ਇਹਨੂੰ ਵੀ ਥੋੜ੍ਹਾ ਜਿਹਾ ਕਰੰਚੀ ਰੱਖਣਾ ਆਪਾਂ ਤੇ ਬਿਲਕੁਲ ਹਲਕਾ ਜਿਹਾ ਮਿਕਸ ਕਰਦੇ ਹੋਏ ਬਸ ਅੱਧਾ ਕੁ ਮਿੰਟ ਹੀ ਆਪਾਂ ਫੁੱਲ ਫਲੇਮ ਤੇ ਪੱਤਾ ਗੋਭੀ ਨੂੰ ਪਕਾਵਾਂਗੇ।
ਤੇ ਹੁਣ ਜੀ ਸਬਜ਼ੀਆਂ ਪੱਕ ਕੇ ਤਿਆਰ ਹੋ ਗਈਆਂ। ਹੁਣ ਇਹਦੇ ਵਿੱਚ ਆਪਾਂ ਨਿਊਡਲ ਪਾਵਾਂਗੇ ਜਿਹੜੇ ਆਪਾਂ ਤਿਆਰ ਕਰਕੇ ਰੱਖੇ ਸੀ ਇਹ ਸਾਰੇ। ਤੇ ਹੁਣ ਜੀ ਆਪਾਂ ਨਮਕ ਸਵਾਦ ਅਨੁਸਾਰ ਐਡ ਕਰਾਂਗੇ, ਯਾਨੀ ਕਿ ਅੱਧਾ ਕੁ ਚਮਚ, ਥੋੜ੍ਹੀਆਂ ਜਿਹੀਆਂ ਲਾਲ ਮਿਰਚਾਂ, ਬਿਲਕੁਲ ਥੋੜ੍ਹੀ ਜਿਹੀ ਕਾਲੀ ਮਿਰਚ। ਹੁਣ ਇਹਦੇ ਵਿੱਚ ਸੋਇਆ ਸੌਸ ਪਾਵਾਂਗੇ ਆਪਾਂ ਦੋ ਚਮਚ। ਫਿਰ ਇਹਦੇ ਵਿੱਚ ਟੋਮੈਟੋ ਕੈਚਅਪ ਐਡ ਕਰਾਂਗੇ ਆਪਾਂ। ਤੁਸੀਂ ਚਿੱਲੀ ਸੌਸ ਵੀ ਐਡ ਕਰ ਸਕਦੇ ਹੋ, ਗ੍ਰੀਨ ਚਿੱਲੀ ਸੌਸ ਵੀ ਐਡ ਕਰ ਸਕਦੇ ਹੋ, ਪਰ ਘਰ ਦੇ ਵਿੱਚ ਜੇਕਰ ਆਪਾਂ ਬੱਚਿਆਂ ਲਈ ਬਣਾਉਣੇ ਆ ਫਿਰ ਆਪਾਂ ਅਵੋਇਡ ਹੀ ਕਰਦੇ ਹੁੰਦੇ ਆ ਵੀ ਜ਼ਿਆਦਾ ਮਿਰਚਾਂ ਨਾ ਪਾਈਏ। ਤੇ ਇੱਕ ਫੁੱਲ ਚਮਚ ਭਰ ਕੇ ਵਿਨੇਗਰ ਦਾ ਐਡ ਕਰ ਦਿਆਂਗੇ। ਤੇ ਹੁਣ ਜੀ ਸਾਰੀਆਂ ਚੀਜ਼ਾਂ ਨੂੰ ਆਪਾਂ ਮਿਕਸ ਕਰ ਦਿਆਂਗੇ ਬਿਲਕੁਲ ਹਲਕੇ ਹੱਥਾਂ ਨਾਲ। ਤੁਸੀਂ ਫੋਕ ਦੀ ਮਦਦ ਨਾਲ ਵੀ ਇਹਨੂੰ ਮਿਕਸ ਕਰ ਸਕਦੇ ਹੋ ਜਾਂ ਇਸ ਤਰੀਕੇ ਪੈਨ ਨਾਲ ਵੀ ਮਿਕਸ ਕਰ ਦਿਓ, ਥੋੜ੍ਹਾ ਜਿਹਾ ਟੌਸ ਕਰਕੇ ਵੀ ਇਹ ਟੁੱਟਣ ਨਾ। ਤੇ ਇਸ ਤਰੀਕੇ ਨਾਲ ਜੀ ਗਰਮਾ ਗਰਮ ਨਿਊਡਲ ਬਿਲਕੁਲ ਬਣ ਕੇ ਹੋ ਗਿਆ ਤਿਆਰ। ਬਹੁਤ ਹੀ ਹੈਲਥੀ ਤੇ ਬਹੁਤ ਹੀ ਟੇਸਟੀ, ਬਿਲਕੁਲ ਜ਼ੀਰੋ ਪਰਸੈਂਟ ਮੈਦਾ। ਘਰ ਦੇ ਵਿੱਚ ਆਪਾਂ ਇਸ ਤਰੀਕੇ ਨਾਲ ਆਟੇ ਤੋਂ ਨਿਊਡਲ ਤਿਆਰ ਕਰ ਲਏ। ਹੁਣ ਗਰਮਾ ਗਰਮ ਆਪਾਂ ਸਰਵ ਕਰ ਲੈਂਦੇ ਹਾਂ। ਤੇ ਗਰਮਾ ਗਰਮ ਨਿਊਡਲ ਜੀ ਆਪਾਂ ਸਰਵ ਕਰ ਲਾਂਗੇ। ਤੇ ਇਸ ਤਰੀਕੇ ਨਾਲ ਬਣੇ ਹੋਏ ਨਿਊਡਲ ਬਹੁਤ ਟੇਸਟੀ ਲੱਗਦੇ ਆ ਜੀ। ਤੁਸੀਂ ਆਟੇ ਦੇ ਨਿਊਡਲ ਘਰ ਦੇ ਵਿੱਚ ਜ਼ਰੂਰ ਟਰਾਈ ਕਰਿਓ, ਬਹੁਤ ਟੇਸਟੀ ਲੱਗਣਗੇ ਤੇ ਬਹੁਤ ਹੈਲਥੀ ਆ।
ਤੇ ਬਹੁਤ ਹੀ ਆਸਾਨ ਤਰੀਕੇ ਨਾਲ ਜੀ ਘਰ ਦੇ ਵਿੱਚ ਆਪਾਂ ਨਿਊਡਲ ਆ ਜਿਹੜੇ ਝਟਪਟ ਬਣਾ ਲਏ ਬਿਨਾਂ ਮਸ਼ੀਨ ਤੋਂ, ਬਿਨਾਂ ਮੈਦੇ ਤੋਂ। ਤੁਸੀਂ ਇਸ ਰੈਸਪੀ ਨੂੰ ਜ਼ਰੂਰ ਘਰ ਦੇ ਵਿੱਚ ਟਰਾਈ ਕਰਿਓ। ਜੇਕਰ ਤੁਹਾਨੂੰ ਇਹ ਰੈਸਪੀ ਵੀਡੀਓ ਵਧੀਆ ਲੱਗੀ, ਤੁਸੀਂ ਲਾਈਕ ਜ਼ਰੂਰ ਕਰਿਓ, ਵੱਧ ਤੋਂ ਵੱਧ ਸ਼ੇਅਰ ਕਰਿਓ ਤੇ ਆਪਣੇ ਚੈਨਲ ਨੂੰ ਹੁਣੇ ਸਬਸਕ੍ਰਾਈਬ ਕਰ ਲਓ ਜੇਕਰ ਪਹਿਲੀ ਵਾਰ ਵੀਡੀਓ ਦੇਖ ਰਹੇ ਹੋ। ਆਪਾਂ ਮਿਲਾਂਗੇ ਨੈਕਸਟ ਰੈਸਪੀ ਦੇ ਨਾਲ ਕਿਸੇ ਨੈਕਸਟ ਵੀਡੀਓ ਦੇ ਨਾਲ। ਤਦ ਤੱਕ ਲਈ ਤੁਹਾਨੂੰ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ।
Perfect, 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 perfect.